ਅੱਜ ਮੈਂ ਤੁਹਾਨੂੰ ਦੱਸਦਾ ਬਾਈ ਕਿਹਨਾਂ ਨੂੰ ਯੂਕੇ ਆਉਣਾ ਚਾਹੀਦਾ। ਜੇ ਤੁਸੀਂ ਮਿਹਨਤੀ ਹੋ, ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋਗੇ, ਤਾਂ ਤੁਸੀਂ ਜ਼ਰੂਰ ਯੂਕੇ ਆਓ, ਹਨਾ। ਕਿਸੇ ਬੰਦੇ ਦਾ ਸੁਪਨਾ ਹੋ ਸਕਦਾ ਯੂਕੇ ਆਉਣਾ, ਕਿਸੇ ਦੀ ਮਜਬੂਰੀ ਹੋ ਸਕਦੀ ਹੈ। ਕੱਲੀ ਯੂਕੇ ਦੀ ਗੱਲ ਨਹੀਂ, ਮੈਂ ਆਲ ਅਰਾਊਂਡ ਸਾਰੇ ਬਾਹਰਲੇ ਮੁਲਕਾਂ ਦੀ ਗੱਲ ਕਰਦਾ। ਜਦੋਂ ਤੁਸੀਂ ਆਪਣੇ ਘਰੋਂ ਬਾਹਰੇ ਨਿਕਲੋਗੇ ਨਾ, ਆਪਣੇ ਕੰਫਰਟ ਜ਼ੋਨ ਚੋਂ ਬਾਹਰੇ ਨਿਕਲੋਗੇ, ਤਾਂ ਤੁਹਾਨੂੰ ਜ਼ਿੰਦਗੀ ਜਿਉਣ ਦਾ ਅਸਲੀ ਮਕਸਦ ਪਤਾ ਲੱਗੂਗੀ, ਇਕੱਲੇ ਕਿੱਦਾਂ ਸਰਵਾਈਵ ਕਰਨਾ, ਮੈਂਟਲੀ ਸਟਰੋਂਗ ਕਿੱਦਾਂ ਹੋਣਾਗਾ, ਕਮਾਈਆਂ ਕਰਨੀਆਂ ਕਿੰਨੀਆਂ ਕੁ ਔਖੀਆਂ ਨੇ ਤੇ ਕਿੰਨੀਆਂ ਸੌਖੀਆਂ ਨੇ। ਮੈਂ ਬਹੁਤ ਸੁਣਿਆ ਕਿ ਬੰਦੇ ਕਹਿੰਦੇ ਨੇ ਕਿ ਇੰਡੀਆ ਰਹਿ ਕੇ ਬਿਜ਼ਨਸ ਕਰ ਲਓ, ਬਾਹਰ ਜਾ ਕੇ ਕੀ ਕਰਨਾਗਾ, ਹਨਾ। ਪਰ ਹਰ ਬੰਦਾ ਬਿਜ਼ਨਸ ਦੇ ਲਈ ਨਹੀਂ ਬਣਿਆਗਾ, ਹਨਾ। ਕੁਝ ਲੋਕ ਜੌਬ ਕਰਕੇ ਕਮਾਈ ਕਰਨਾ ਚਾਹੁੰਦੇ ਨੇ ਤੇ ਯੂਕੇ ਬਹੁਤ ਵਧੀਆ ਕੰਟਰੀ ਆ ਜੌਬ ਦੇ ਲਈ ਤੇ ਇੱਥੇ ਬਹੁਤ ਜ਼ਿਆਦਾ ਪੈਸਾ ਬਣਦਾ ਜੌਬ ਦੇ ਵਿੱਚ। ਮੈਂ ਤੁਹਾਨੂੰ ਹੰਡਰਡ ਪਰਸੈਂਟ ਰეკਮੈਂਡ ਕਰੂੰਗਾ ਕਿ ਤੁਸੀਂ ਯੂਕੇ ਆਓ, ਇੱਥੇ ਆ ਕੇ ਜੌਬ ਕਰੋ, ਬਿਜ਼ਨਸ ਕਰੋ, ਪਰ ਆਉਂਦੇ ਹੋਏ ਇੰਡੀਆ ਤੋਂ ਸਕਿੱਲ ਜ਼ਰੂਰ ਸਿੱਖ ਕੇ ਆਇਓ ਕੋਈ ਨਾ ਕੋਈ, ਤੇ ਇੱਥੇ ਆ ਕੇ ਤੁਸੀਂ ਬਹੁਤ ਪੈਸੇ ਕਮਾ ਸਕਦੇ ਹੋ।